ਪੀ ਆਰ ਦੀ ਮੰਗ ਮੰਗ ਕੇ ਗਏ, ਸਾਡੀ ਪੂਰੀ ਹੋਈ ਆ। ਜਿਹੜਾ ਨੂੰ ਹੱਥ ਲਾਉਂਦਾ ਪੱਕਾ ਹੋ ਜਾਂਦਾ।
ਆਪਾਂ ਲੈ ਰਮਨ, ਇਹ ਆਪਣਾ ਹੀ ਆ ਸਾਰਾ। ਸਭ ਤੋਂ ਬੈਸਟ ਕਹਿੰਦੇ ਆਹੀ ਚੀਜ਼ ਆ ਅੱਜ ਦੀ।
ਜੇ ਹਿਸਾਬ ਨਾਲ ਮਗਰ ਰਾਜਨ ਪਿਆ, ਇਹ ਹੈਕਿੰਗ ਹੋ ਗਈ ਇੱਥੇ ਹੋਣੀ।
ਕਹਿੰਦੇ ਤੇ ਸੁੱਖ ਨਾਲ ਵੀ ਜਿਹੜਾ ਬੰਦਾ ਪੱਕਾ ਹੋ ਜਾਂਦਾ ਤੇ ਫਿਰ ਇੱਥੇ ਆਉਂਦਾ ਆ।
ਪਾਸਤਾ ਬਣਾਇਆ ਗਿਆ ਬਹੁਤ ਸਵਾਦ ਦਾ।
I like it.
ਮੈਂ
ਬੋਲਾ ਜੀ।
ਸਭ ਕੁਝ ਚੱਕ ਦਾਂਗੇ, ਸਭ ਕੁਝ, ਛੱਡਣਾ ਕੁਝ ਨਹੀਂ।
ਓ ਸ਼ਾਟ ਗੁੱਡ। ਅੱਜ ਮੱਸਿਆ ਤਾਂ ਕਰਕੇ ਭੀੜ ਜ਼ਿਆਦਾ ਹੈ।
ਬਹੁਤ ਵਧੀਆ ਲੱਗਾ।
ਉਹ ਨਹੀਂ ਜੀ ਰੋਲਾ ਪਲਾਸ। ਭੈਣ ਜੀ ਦੀ ਗੱਡੀ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ ਹੈਗਾ।
ਨੱਕ ਚ ਮਾਰ ਤੋਂ ਲੈ ਕੇ ਅੱਗੇ ਜਾ ਕੇ ਤੁਹਾਨੂੰ ਸਵਰਗ ਹੀ ਦਿਖਣਾ ਅਗਲੇ ਬੰਨੇ। ਉਹਦੇ ਉਧਰ ਜੰਮ ਆਉਂਦੇ ਅਗਲੇ ਬੰਨੇ।
ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਦੋਸਤੋ? ਪਿਕਨਿਕ ਤੇ ਚੱਲੇ ਆ। ਰਮਨ ਫੋਨ ਉੱਤੇ ਕੈਮਰੇ ਤੇ ਆ ਤੇ ਆਪਾਂ ਰੱਖ ਲਿਆ ਸਾਰਾ ਖਾਣ ਪੀਣ ਵਾਲਾ ਸਮਾਨ। ਭੈਣ ਜੀ ਦੀ ਆਪਾਂ ਗੱਡੀ ਲੈ ਕੇ ਚੱਲੇ ਆ। ਭੈਣ ਜੀ ਹੁਣੇ ਹੈ ਨਹੀਂ ਇੱਥੇ, ਪਰ ਉਹਨਾਂ ਦਾ ਆਪਾਂ ਉਹ ਨਹੀਂ ਪੂਰਾ ਹੋਣ ਦੇਣਾ। ਕੀ ਕਹਿੰਦੇ ਹੁੰਦੇ, ਘਾਟਾ ਘਾਟਾ ਨਹੀਂ ਪੂਰਾ ਹੋਣ ਦੇਣਾ, ਇਸ ਕਰਕੇ ਪੂਰਾ ਕਮੀ ਨਹੀਂ ਪੂਰੀ ਹੋਣ ਦੇਣੀ। ਤੇ ਤੁਸੀਂ ਆਇਓ ਨਾਲ ਨਾਲ, ਤੁਹਾਨੂੰ ਦਿਖਾਈ ਜਾਂਦੇ ਆ। ਤੇ ਮੇਕ ਸ਼ੋਰ ਤੁਸੀਂ ਸਬਸਕ੍ਰਾਈਬ ਕਰ ਲਓ। ਲੈ ਜਹਾਜ਼ ਵੀ ਆ ਗਿਆ। ਆਪਾਂ ਜੰਤਰ ਜੁੰਤਰ ਨਾਲ ਚੱਕ ਲਏ ਜੇ ਇਹਨਾਂ ਦੀ ਲੋੜ ਪਈ ਤੇ ਤੇ ਦੇਖਦੇ ਆਂ। ਆਲ ਗੁੱਡ ਰਹਿਣਾ ਕੋਈ ਨਹੀਂ। ਹੈਲੋ
ਹੈਲੋ ਹੈਲੋ
ਹੈਲੋ, ਕਿੱਦਾਂ? ਠੀਕ ਆ। ਮੈਂ ਵੀ ਪਹਿਲਾਂ ਇਦਾਂ ਦੀ ਕਮੀਜ਼ ਪਾ ਕੇ ਆਉਣ ਲੱਗਾ ਸੀ। ਹੈਲੋ।
ਕੁਰਬਾਨ ਕੁਰਬਾਨ ਬਾਹੂਗਾ ਉੱਤੇ ਹੈ ਨਾ ਕੁਰਬਾਨ। ਭਾਜੀ ਹੁਣੀ ਹੈ ਨਹੀਂ, ਪਰ ਭਾਈ ਉਹਨਾਂ ਨੇ ਗੱਡੀ ਨੇ ਯਾਦ ਦਵਾਉਣੀ ਆਪਾਂ ਨੂੰ।
ਆਹੋ, ਇਹ ਗੱਲ ਮੈਂ ਪਹਿਲਾਂ ਕਹਿ ਹਟਿਆ।
ਆਹੋ। ਜਿਵੇਂ ਲੌਂਗ ਵਿਕ ਜਿਵੇਂ ਲੌਂਗ ਵਿਕਟ ਹੁੰਦਾ। ਕਰ ਦਿੰਦੇ ਤੈਨੂੰ ਅੱਗੇ ਹੈ ਉੱਤੇ।
ਆ ਇੱਧਰ ਕੁਰਬਾਨ ਤੇ ਵੱਜ ਗਿਆ ਕੁਛ ਹੈ। ਕਰੀ ਮੜ ਜਾ, ਦਿਖਾਈ ਇੱਧਰ ਨੂੰ, ਦਿਖਾਈ ਆਸੂ ਆਸੂ।
ਸ਼ਾਨ ਗਿਆ।
ਹੁਣ ਤੂੰ ਅੱਧੇ ਰਾਹ ਤੂੰ ਬਹਿਣਾ, ਠੀਕ ਹੈ? ਹਾਫ ਰਾਹ ਤੂੰ ਬਹਿਣਾ, ਠੀਕ ਹੈ?
ਪਹਿਲਾਂ ਹਾਫ ਰਾਹ ਛਾਣੇ ਬਹੂਗਾ।
ਬੈਠੇਗਾ ਨਾ? ਆਪਾਂ ਭੈਣ ਜੀ ਦੀ ਗੱਡੀ ਲੈ ਕੇ ਆਏ ਆ ਤੇ ਭੈਣ ਜੀ ਦੀ ਗੱਡੀ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ ਹੈਗਾ। ਮਤਲਬ ਉਧਰਲੇ ਪਾਸੇ ਕੀ ਆ?
ਮਤਲਬ ਵੀ ਨੱਕ ਚ ਮਾਰ ਤੋਂ ਲੈ ਕੇ ਇਹ ਮਤਲਬ
ਮਾਊਥ ਫਰੈਸ਼ਨਰ, ਜੇ ਉਹ
ਮਾਊਥ ਫਰੈਸ਼ਨਰ ਹੈ, ਜੇ ਕਦੇ ਖੁਰਕ ਖਰਕ ਹੁੰਦੀ ਆ ਵੀ ਹੈਗੀ ਕਰੀਮ।
ਖੁਰਕ ਵਾਲੀ ਕਰੀਮ ਵੀ ਹੈ, ਖੁਰਕ ਵਾਲੀ ਕਰੀਮ ਵੀ ਹੈਗੀ ਆ।
ਭੈਣ ਜੀ ਮੰਨ ਗਏ, ਮਤਲਬ ਸਾਰਾ ਮੈਡੀਕਲ ਸਟੋਰੀ।
ਆਹ ਦੇਖੋ ਨਾ, ਆਹ ਦੇਖ ਇੱਧਰ ਆ ਉਲਟੀਆਂ ਵਾਲਾ ਸਮਾਨ ਵੀ ਹੈਗਾ, ਜੇ ਕੋਈ ਨੂੰ ਉਲਟੀ ਆਟੀ ਆਉਂਦੀ ਆ ਤੇ ਉਲਟੀ ਕਵਰ। ਤੇ ਪਿੱਛੇ ਕੀ ਕੀ ਆ?
ਮਗਰ ਬੀਬੀ ਦਾ ਸਮਾਨ ਵੀ ਹੈਗਾ।
ਜੇ ਮੇਕਅਪ
ਮੇਕਅਪ ਦਾ ਸਾਰਾ, ਲਿਪ ਗਲੋਸ।
ਕੋਈ ਨੁੱਕਰ ਖਾਲੀ ਨਹੀਂ ਗੱਡੀ ਦੀ।
ਹਾਂ
ਓਹ ਭੈਣ ਜੀ, ਧੰਨ ਹੈ ਤੂੰ ਤੇ ਧੰਨ ਤੇਰੀ ਗੱਡੀ ਤੇ ਧੰਨ ਧਰਮਿੰਦਰ ਭਾਜੀ।
ਤਾਂਤਰਿਕ।
ਹੈਂ।
Can you get a large fries as well? That's it.
ਅੱਧੇ ਕੁ ਬੰਦੇ ਪਹੁੰਚ ਗਏ ਆ। ਹੈਲੋ, ਹਾਂਜੀ ਭਾਜੀ, ਕਿੱਦਾਂ ਆ ਗਏ ਜੇ?
ਪਹਿਲਾਂ ਧੱਕਾ ਧੱਕਾ ਲੱਗੇ ਤੇ ਦੇ ਵਾਲਾ ਗੁੱਟ ਪੈ ਗਈ ਮੇਰਾ।
ਹੈਲੋ ਹੈਲੋ ਗਰਿੱਲੇ ਭਾਈ, ਕੈਸੇ ਹੋ ਗੋਲੇ ਭਾਈ?
ਇਹ ਲੱਗਦੇ ਆ ਹਾਈਕਰ ਹੈ, ਇਹ ਹਾਈਕਰ ਲੱਗਦੇ ਆਪਾਂ ਦੇ ਦਾ ਵਿਆਹ ਆ ਜਾਂਦੇ ਨੇ। ਤਾਂ ਗਾਈਡਰ ਆ ਮੈਂ, ਸਾਲ ਚ ਤਿੰਨ ਸੌ ਪੈਂਹਠ ਰੀ ਇੱਥੇ ਆਉਣਾ। ਆਹ ਜਿਹੜਾ ਰੋਡ ਹੈ ਨਾ, ਸਿੱਧਾ ਸਵਰਗਾਂ ਨੂੰ ਜਾਂਦਾ। ਸੱਚੀ ਗੱਲ ਆ, ਅੱਗੇ ਜਾ ਕੇ ਤੁਹਾਨੂੰ ਸਵਰਗ ਹੀ ਦਿਖਣਾ ਅਗਲੇ ਬੰਨੇ। ਆਹ ਤੇ ਉਧਰ ਜੰਮ ਆਉਂਦੇ ਅਗਲੇ ਬੰਨੇ। ਫਿਲਮਾਂ ਆਪਾਂ ਟੀਵੀ ਤੇ ਦੇਖਦੇ, ਸਿਨੇਮੇ 'ਚ ਕਦੀ ਗਏ ਨਹੀਂ। ਓਏ ਹੌਲੀ ਜਾਓ ਅਗਲੇ ਬੰਨੇ।
ਚਲੋ ਕੋਈ ਨਹੀਂ, ਕੋਈ ਨਹੀਂ, ਜਾਣ ਦੇ।
ਰਾਹ 'ਚ ਇਹੋ ਇਹੋ ਜਿਹੇ ਰੁੱਖ ਹੋਣੇ ਜਿਹੜੇ ਕਿ ਕਈ ਹਜ਼ਾਰਾਂ ਸਾਲ ਪੁਰਾਣੇ ਆ। ਆਹ ਰੁੱਖਾਂ ਨੂੰ ਵੇਖ ਕੇ ਤੇ ਵੈਸੇ ਮੈਨੂੰ ਚੇਤਾ ਆ ਜਾਂਦਾ ਆਪਣੇ ਪਿੰਡ ਦਾ।
ਆਹ ਦੇਖੋ, ਜਦੋਂ ਮੀਂਹ ਜ਼ਿਆਦਾ ਪੈ ਜਾਂਦਾ ਇਦਾਂ ਰੁੱਖ ਟੇਢੇ ਹੋ ਜਾਂਦੇ ਆ। ਤੇ ਉਹ ਪਿੱਛੇ ਉੱਤੇ ਉਹ ਆਲਣਾ ਵੀ ਬਣਿਆ ਰੁੱਖ ਕਿਸੇ ਦਾ, ਜਾਨਵਰ ਦਾ। ਜਿਹੜੀ ਸਭ ਤੋਂ ਵਧੀਆ ਤਿਤਲੀਆਂ ਦੀ ਕਿਸਮ ਇੱਥੇ ਪਾਈ ਜਾਂਦੀ ਹੈ। ਇੰਗਲਿਸ਼ 'ਚ ਲਿਖਿਆ ਪਰ ਮੈਂ ਜ਼ਿਆਦਾ ਟਾਈਮ ਲੱਗ।
ਆਹ ਗਾਈਡਰ ਸਾਡੇ ਨਾਲ ਆਇਆ ਸੀ ਜਿਹੜਾ ਕਹਿੰਦਾ ਸੀ ਤੁਹਾਨੂੰ ਦੱਸਦੇ ਆ, ਤੇ ਗਾਈਡਰ ਨੂੰ ਆਪ ਨਹੀਂ ਪਤਾ ਲੱਗਣ ਦਿਆ ਕਿ ਕੀ ਕੀ ਹਿਸਾਬ ਕਿਤਾਬ ਹੈ।
ਮੈਂ ਕਿਹਾ ਜੋ ਵੀ ਯਾਰ ਰੁੱਖ ਬਹੁਤ ਪੁਰਾਣਾ, ਬਾਕੀ ਉਹ ਇੰਗਲਿਸ਼ ਤੇ ਬਹੁਤ ਕੁਝ ਲਿਖਿਆ, ਪਤਾ ਨਹੀਂ ਕੀ ਕੁਝ ਲਿਖਿਆ, ਮੈਂ ਉਦਾਂ ਕਹਤਾ ਵੀ ਰੁੱਖ ਬਹੁਤ ਪੁਰਾਣਾ।
ਆਹੋ।
ਹਾਂ, ਪੁਰਾਣਾ ਰੁੱਖ ਆ ਇਹ, ਪੁਰਾਣੇ ਜਿਹੜੇ ਏਸ਼ੀਅਨ ਜਿੱਦਾਂ ਆਪਣੇ ਬੋਰਡ ਬੂੜ ਆ ਪੁਰਾਣੇ ਉਦਾਂ। Amitabh, what is this behaviour?
Pooja
ਤੁਹਾਨੂੰ ਲਿਆਏ ਦੋ ਘੰਟੇ ਸਫ਼ਰ ਕਰਾ ਕੇ।
ਆ ਬੰਦਾ ਰੀਲ ਬਣਾਉਣ ਚਾੜਿਆ ਆਪਾਂ ਕੋਠੇ ਤੇ। ਟੂਰ ਗਾਈਡਰ ਗਲਤੀ ਲਈ ਜਾਂਦੇ ਆ। ਲੈ ਦੱਸ।
ਉਹ ਆ ਗਿਆ, ਉਹ ਆ ਗਿਆ।
ਓਹੋ, ਰਾਸ਼ਨ ਦੁਆਲੇ ਹੋ ਗਈ ਜਨਤਾ। ਹੂੰ
ਜੇ ਹਿਸਾਬ ਨਾਲ ਰਾਜਨ ਮਗਰ ਪਿਆ
ਗੁਰਦੁਆਰੇ ਗੁਰਦੁਆਰੇ ਸਮਾਨ
ਹੈ, ਮੈਂ ਕਿਹਾ ਜੇ ਹਿਸਾਬ ਨਾਲ ਮਗਰ ਰਾਜਨ ਪਿਆ, ਇਹ ਹੈਕਿੰਗ ਹੋ ਗਈ ਇੱਥੇ ਹੋਣੀ, ਹਾਈਕਿੰਗ ਹੀ ਹੈਕਿੰਗ ਜੋ ਵੀ ਹੈ।
ਇੱਧਰ ਵੀ ਆਪਣੇ ਆਪਣੇ ਡੱਬੇ ਸ਼ੁਰੂ ਹੋ ਗਏ ਆ, ਖਾਣ ਦਾ ਕੰਮ ਸ਼ੁਰੂ ਹੋ ਗਿਆ ਆ। ਤਾਈ ਵੰਡ ਰਹੀ ਸਾਰਿਆਂ ਨੂੰ ਸਾਰਾ ਕੁਝ। ਖਾ ਲਓ ਖਾ ਲਓ, ਛੱਡਿਓ ਨਾ ਕੁਛ ਵੀ। ਗੋਲਾ ਸਿੰਘ ਕੁਆਇਟ ਥੋੜਾ ਜਿਹਾ ਅੱਜ।
ਗੋਲਾ ਬੈਗ ਹੀ ਕਰੀ ਜਾਂਦਾ।
ਤੁਸੀਂ ਖਾ ਲਿਆ ਸਾਰਾ ਕੁਝ? ਠੀਕ ਜੇ? ਲਓ ਜੀ, ਅਸੀਂ ਇੱਕ ਜਗ੍ਹਾ ਪਹੁੰਚ ਗਏ ਆ ਜਿੱਥੋਂ ਆਪਾਂ ਹੁਣ ਤੁਰਨਾ ਆ, ਜਿੱਥੇ ਕਹਿੰਦੇ ਜਾਣਾ ਸੌਖਾ ਤੇ ਆਉਣਾ ਬਹੁਤ ਔਖਾ। ਸਾਰੇ ਆਪਣੇ ਬੰਦੇ ਫਰੂਟ ਫਰਾਟ ਪਹਿਲਾਂ ਖਾ ਕੇ ਚੱਲੇ ਆ। ਜਿੰਦਾ ਭਾਜ।
ਮੇਰੀ ਗੱਲ ਸੁਣ,
ਹੂੰ
ਐਨਰਜੀ ਲੈਵਲ ਅਪ ਕਰਦੇ ਪਏ।
ਜਿੰਨੇ ਜਿੰਨੇ ਨੈਚ ਖਾ ਲਏ, ਮੈਨੂੰ ਤਾਂ ਨੈਚੋ ਦਾ ਸਵਾਦ ਹੀ ਨਹੀਂ ਆਉਣਾ ਮੈਨੂੰ ਬਾਅਦ ਚ।
ਮਤਲਬ
ਨੈਚੋ ਬਗੈਰ ਹੀ ਖਾ ਲਏ ਨਾ ਮਸਾਲੇ ਮਸੂਲੇ ਤੋਂ ਮੈਨੂੰ ਲੱਗਦਾ।
ਕੱਲੇ ਖਾ ਲੈਣਾ ਹਜੇ।
ਦੀ ਪੈਕਟ ਨਾ ਖਾ ਜੀ, ਡੱਬਾ ਖਾ ਕੇ ਨਾਲ।
ਯਾਰ ਬਸ ਕਰੋ ਯਾਰ, ਹੈਲਦੀ ਖਾਣਾ ਚਾਹੀਦਾ।
ਬਸ ਠੀਕ ਹੈ, ਅਸੀਂ ਵੀ ਖਾ ਲਈਏ ਕੁਝ।
ਮੇਰੀ ਗੱਲ ਸੁਣ, ਸਾਰੇ ਦੋ ਦਿਨ ਦੱਸਦੇ ਵੀ ਆਹ ਚੀਜ਼ਾਂ ਨਹੀਂ ਸਿਹਤ ਲਈ ਨਹੀਂ ਚੰਗੀਆਂ ਹੈਗੀਆਂ।
ਜ਼ਿਆਦਾ ਨਾ ਖਾਓ, ਲੂਣ ਵਾਲੇ ਚੌਲ ਖਾਣੇ। ਸਭ ਤੋਂ ਜ਼ਿਆਦਾ ਇਹਨੇ।
ਪੁੱਛ ਤੂੰ ਪਾਪਾ ਦੇ ਗਿਆ ਓਏ?
ਪਾਪਾ ਫਾਰਮ 'ਚ ਅੱਜ। ਅਸਾਂ ਫੇਰ ਗਲਤ ਜਗ੍ਹਾ ਲਿਆਏ ਆ, ਤੀਜੀ ਗਲਤ ਜਗ੍ਹਾ ਵਾ। ਸ਼ੁਰੂ 'ਚ ਗਾਈਡਰ ਬਣੇ ਸੀ। ਭਾਜੀ ਕੀ ਚੱਕਰ ਹੋ ਗਿਆ? ਹੋਰ ਗਲਤ ਜਗ੍ਹਾ ਲਿਆ ਇੱਕ ਜਗ੍ਹਾ। ਇੰਨੇ ਮਾੜੇ ਗਾਈਡਰ ਨਹੀਂ ਰੱਖਣੇ ਚਾਹੀਦੇ।
ਸੰਦੀਪ,
ਹਾਂ।
ਇਧਰ ਬਾਈ ਜੀ, ਤੂੰ ਉਹ ਜਾਣਦੇ ਤੁਦੇ ਆ ਜਾ ਕਰ ਪ੍ਰਵਰਤੀ ਕਰਦਾ ਪ੍ਰਵਰਤੀ
ਆ ਜਾਓ ਮਾੜਾ ਜਿਹਾ ਬਾਹਰ ਆ ਜਾਓ।
ਫੇਰ ਗਲਤ ਹੈ।
ਕਰਦਾ।
ਅੱਛਾ, ਉਹ ਵੈਸੇ ਓਦਾਂ ਬਲਜਿੰਦਰਾ ਤੂੰ ਨਾ ਅਹ, ਮੈਂ ਤਾਂ ਹੁਣ ਹੀ ਆ ਕੇ ਗਿਆ ਪੰਦਰਾਂ ਦਿਨ ਪਹਿਲਾਂ ਇੱਥੇ।
ਚੱਲ ਦੂਜੀ ਜਗ੍ਹਾ ਲੈ ਜਾਣੇ ਫਿਰ ਤੈਨੂੰ।
ਯੂਟਰਨ ਮਾਰ ਲੈ, ਯੂਟਰਨ ਮਾਰ।
ਨਹੀਂ ਚੱਲ ਹੋਰ ਜਗ੍ਹਾ ਲੈ ਨਾ, ਮਤਲਬ ਲਿਟਰਲੀ ਇੱਥੇ ਵਾਕ ਹੈਗੀ ਆ।
ਆਹੋ ਆਹੋ, ਪਰ ਮੈਂ ਕਿਹਾ ਨਵੀਂ ਜਗ੍ਹਾ ਲੈ ਜਾਣੇ ਤੈਨੂੰ, ਆ ਜਾ।
ਮੈਂ ਨਵੀਂ ਜਗ੍ਹਾ ਚੱਲ ਜਾਂਦੇ ਆ।
ਸਾਰੀ ਕਤੀੜ ਕਤੂੜ ਆ ਗਈ ਹੈ, ਬੰਦੇ ਪੱਚੀ ਤੀਹ ਇਕੱਠੇ ਹੋ ਗਏ ਆ। ਇਹ ਆਪਣਾ ਹੀ ਸਾਰਾ ਟੱਬਰ ਆ। ਤੇ ਹੁਣ ਥੱਲੇ ਵਾਕ ਲਈ ਜਾਣਗੇ, ਦੇਖਦੇ ਕੀ ਬਣਦਾ। ਜਗ੍ਹਾ ਬੜੀ ਵਧੀਆ, ਪਿੱਛੇ ਦੇਖੋ ਵਿਊ।
ਕੁਰਬਾਨ,
ਹੁਣ ਜਵਾਕਾਂ ਦੀ ਫੋਟੋ ਖਿਚਾ ਰਹੇ ਆ।
ਤੈਨੂੰ ਕੀ ਪ੍ਰੋਬਲਮ ਹੈ?
ਹਰਲ ਹਰਲ ਹੋਈ ਪਈ ਆ। ਆ ਇਦਾਂ ਕਤੀੜ ਸਾਂਭ ਰਹੇ ਆ।
ਚੱਲ ਹਰਨਵ, ਹਰਨਵ ਤੂੰ ਵੀ ਆ ਜਾ।
ਦੇਖੋ ਗਰੀਲਾ ਕੀ ਕਰਨ ਡਿਆ ਹੈ, ਇਹ ਬਲੌਗ 'ਚ ਦੇਖਿਆ ਜਾਊਗਾ। ਹੈਲੋ ਭਾਜੀ, ਕਿਵੇਂ ਹੋ?
ਹਾਂਜੀ, ਕਿੱਦਾਂ?
ਠੀਕ ਆ ਗਏ ਜੇ ਤੁਸੀਂ?
ਬਹੁਤ ਵਧੀਆ।
ਥੋੜਾ ਜਿਹਾ ਚੱਲ ਜਾਓ, ਫਿਰ ਆ ਜਾਓ ਵਾਪਸ। ਥੋੜਾ ਜਿਹਾ ਚੱਲ ਜਾਓ ਫਿਰ।
ਟੀ-ਸ਼ਰਟ ਬੜੀ ਸੋਹਣੀ ਆ।
ਹਾਂ, ਤੂੰ ਤੂੰ ਦਿੱਤੀ ਹੈ ਨਾ।
Then you gonna try again.
ਬਣ ਗਈ, ਬਣ ਗਈ, ਬਣ ਗਈ ਵੀਡੀਓ।
ਗੁਰੂ ਓਏ ਗੁਰੂ, ਕੀ ਹਾਲ ਚਾਲ ਆ ਦੋਸਤ?
ਰਾਹ ਦੇ ਵਿੱਚ ਕਈ ਕੁਛ ਆ ਰਿਹਾ ਵਾ।
ਇੱਥੇ ਦੀ ਫੋਟੋ ਖਿੱਚ ਇੱਕ ਮੰਗੀ।
ਚੱਲ ਚੱਲ ਗੋਲੇ, ਚੱਲ ਚੱਲ ਚੱਲ, ਚਲੀ ਚੱਲ। ਹੋਰ ਹੋਰ ਪੂਰਾ
ਆ ਜਿਹੜਾ ਪੱਥਰ ਆ, hello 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 hello, ਆਹ ਜਿਹੜਾ ਪੱਥਰ ਆ ਨਾ, ਇਹ ਕਈ ਲੱਖਾਂ ਸਾਲ ਪੁਰਾਣਾ।
ਜਦੋਂ ਅਸੀਂ ਕੱਚੇ ਸੀ, ਸੌਰੀ ਸੌਰੀ ਸੌਰੀ।
ਇੱਥੇ ਅਸੀਂ ਪੀਆਰ ਦੀ ਮੰਗ ਮੰਗ ਕੇ ਗਏ,
ਨਹੀਂ ਨਹੀਂ, ਸਟਾਰਟਿੰਗ ਬੋਲ, ਸਟਾਰਟਿੰਗ ਤੋਂ ਬੋਲ, ਸਟਾਰਟਿੰਗ ਤੋਂ ਬੋਲ।
ਪੀਆਰ ਦੀ ਮੰਗ ਮੰਗ ਕੇ ਗਏ, ਸਾਡੀ ਪੂਰੀ ਹੋਈ ਆ। ਜਿਹੜਾ ਨੂੰ ਹੱਥ ਲਾਉਂਦਾ ਪੱਕਾ ਹੋ ਜਾਂਦਾ, ਕਿਉਂਕਿ ਆਪ ਪੱਕਾ ਹੈ। ਪਿੰਦਿਆ ਲਾ ਮੜਾਇਆ। ਬਹੁਤ ਵਧੀਆ ਜੀ, ਬਹੁਤ ਵਧੀਆ।
ਹੁੰਦੇ ਲਾਭ ਵਾਲੇ ਸੋਨਿਆ, ਜੈ ਬਾਬੇ ਜੰਡੂ ਪੀਰ ਦੀ ਜੈ।
ਭਰਾਵਾ, ਅਸੀਂ ਨਹੀਂ ਵਲੌਗ ਸ਼ੇਅਰ ਕਰਨਾ, ਸਾਡੇ ਪਿੰਡ ਹੈਗਾ ਬਾਬਾ ਜੀ।
ਲਓ ਵੀ ਪਹੁੰਚ ਗਏ ਆ।
ਤੇ ਛੁੱਟੀਆਂ ਕਰਕੇ ਸਾਰੇ
ਆਪਾਂ ਨਹਾ ਗਏ ਸੀ ਸਾਰੇ।
ਬਹੁਤ ਵਧੀਆ ਏਰੀਆ ਹੈ, ਬਹੁਤ ਵਧੀਆ ਏਰੀਆ ਆ।
ਵਧੀਆ ਲੱਗਾ, ਵਧੀਆ ਏਰੀਆ।
ਝਰਨੇ ਝਰਨੇ ਚੱਲਦੇ ਆ।
ਹਾਂ, ਸੰਗਤ ਵਾਹਵਾ ਹੈ, ਸੰਗਤ ਵਾਹਵਾ ਆਈ ਹੋਈ ਹੈ।
ਹਾਂਜੀ, ਸੰਗਤ ਸੰਗਤ ਵਾਹਵਾ ਇਕੱਠੀ ਹੋਈ ਓ ਆ।
ਹਾਂ, ਜਾਇਓ ਥੱਲੇ ਜਾਣਾ ਤੁਸੀਂ ਤੇ ਦੇਖੋ ਪਿੱਛੇ ਸਾਰਾ ਦਿਖਾ ਦਿਓ। ਕੋਈ ਕੋਈ ਸਕੂਲ ਗਰੁੱਪ ਆਇਆ ਹੋਇਆ I think, ਤੇ ਅੱਜ ਤੇ ਬਹੁਤ ਜ਼ਿਆਦਾ ਰਸ਼ ਹੈ, ਨਹੀਂ ਤੇ ਨਾਰਮਲੀ ਇੰਨਾ ਹੁੰਦਾ ਨਹੀਂ। ਉਹ ਆ ਝਰਨਾ ਉੱਪਰੋਂ ਆਉਂਦਾ, ਦੇਖੀ ਜਾਓ, ਲਓ ਨਜ਼ਾਰੇ। ਬੰਦੇ ਬਹਿ ਗਏ ਆ ਜਾ ਕੇ ਥੱਲੇ, ਜਵਾਕ ਖੇਡ ਰਹੇ ਆ, ਬਸ ਆਹੀ ਕੁਛ ਹੀ ਹੈ। ਜਿਹੜਾ ਸਾਡਾ ਗਾਈਡਰ ਹੈ ਉਹ ਭੁੱਲ ਭੁੱਲ ਗਿਆ ਸੀ, ਉਹਨੂੰ ਜ਼ਿਆਦਾ ਪਤਾ, ਉਹਨੂੰ ਅੱਜ ਆਪਾਂ ਕੈਮਰਾ ਫੜਾਇਆ ਵਾ। ਪਹਿਲਾਂ ਵੀ ਇੱਥੇ ਬਹੁਤ ਵਾਰੀ ਆਏ ਬਲਜਿੰਦਰ ਸਿੰਘ ਕੈਮਰੇ ਤੇ। ਆਪਾਂ ਨਹਾ ਨੂਹ ਕੇ ਗਏ ਆ ਇੱਥੇ ਆ ਥੱਲੇ, ਜਿੱਦਾਂ ਜਵਾਕ ਛਾਲ ਮਾਰਨ ਲੱਗਾ, ਆ ਛਾਲ ਮਾਰਨ ਲੱਗਾ, ਦਿਖਾਈ। ਨਜ਼ਾਰਾ ਸਕੂਲ ਦੇ ਗਰੁੱਪ ਨਾਲ ਹੀ ਆਉਂਦਾ ਵੈਸੇ। ਅਸੀਂ ਕਤੀੜ ਲੈ ਕੇ ਆਏ ਸਾਰੀ, ਬਟ ਫਿਰ ਵੀ it was fun. ਤੇ ਤੁਸੀਂ ਦੇਖ ਲਓ ਵਿਊ ਵਧੀਆ, ਥੋੜੇ ਬਹੁਤੇ ਫੋਟੋ ਖਿੱਚ ਲੈਂਦੇ ਆ ਤੇ ਬਾਕੀ ਆਪਣੇ ਜਵਾਕ ਹੀ ਸਾਂਭਣਦੇ ਨਿਆਣੇ। ਉਹ ਸੋਨੀ ਅਲਮਾਰੀ ਮਾੜਾ ਜਿਹਾ ਇਹਦਾ ਗਲਾ ਝਰਨਾ ਚੱਲ।
ਹਾਂਜੀ ਭਾਜੀ, ਆਪਣੇ ਨਾ ਜਿਹੜੇ ਸਿਆਣੇ ਪੁਰਾਣੇ ਸਿੰਘ ਆ ਬੰਦੇ, ਇਹ ਕਹਿੰਦੇ ਤੇ ਸੁੱਖਣਾ ਕਿ ਜਿਹੜਾ ਬੰਦਾ ਪੱਕਾ ਹੋ ਜਾਂਦਾ ਤੇ ਫਿਰ ਇੱਥੇ ਆਉਂਦਾ ਆ। ਤੇ ਅਸੀਂ ਹੁਣ ਸੁੱਖਣਾ ਸੁੱਖ ਕੇ ਚੱਲੇ ਤੇ ਬਾਅਦ ਚ ਪੱਕੇ ਹੋ ਗਏ ਫਿਰ ਅਸੀਂ ਆਵਾਂਗੇ। ਹੁਣ ਅੱਜ ਲਾਉਣ ਆਏ ਆ ਤੇ ਬਿਸ਼ੀ ਭਾਜੀ ਦੀ ਸੁੱਖਣਾ ਹੈ ਕਿ ਮੇਰਾ ਵਿਆਹ ਹੋ ਜੇ ਤੇ ਫਿਰ ਮੈਂ ਵੀ ਆਵਾਂ ਇੱਥੇ ਪੱਕਾ। ਤੇ
ਵਿਆਹ ਤੋਂ ਬਾਅਦ ਵਿਆਹ ਨਾਲ ਝਾਂਗਣੀ ਵੀ ਆਈ ਹੈ।
ਤੇ
ਬਹੁਤ ਵਧੀਆ ਜਿੱਥੇ ਆਪਾਂ ਆਏ ਆ ਘੁੰਮਣ ਤੇ ਵਧੀਆ ਲੱਗ ਰਿਹਾ ਵਾਟਰਫਾਲ। ਲਓ ਤਾਈ ਜੀ ਕਰੋ ਬਚਨ।
ਬਹੁਤ ਵਧੀਆ, ਬਸ ਬਚਨ ਕੀ ਕਰਨੇ ਆ। ਬੱਚੇ ਬਹੁਤ ਜ਼ਿਆਦਾ, ਸ਼ਾਂਤੀ ਘੱਟ ਹੈ, ਰੌਲਾ ਬਹੁਤ ਜ਼ਿਆਦਾ।
ਬਹੁਤ ਵਧੀਆ ਲੱਗਾ। ਅਸੀਂ ਹਰਮਨ ਦਾ ਬਰਥਡੇ ਮਨਾਉਣ ਆਏ ਆ ਇੱਥੇ ਪਹਾੜਾਂ ਦੇ ਵਿੱਚ। ਹੈਂ ਜੀ, ਹਾਂ, ਬਹੁਤ ਸੋਹਣੀ ਜਗ੍ਹਾ ਆ, ਝਰਨੇ ਦੇ ਕੋਲ ਬੈਠੇ ਆ, ਮਾਂ ਸਕੂਲ ਦੇ ਨਿਆਣੇ ਨਹਾਉਂਦੇ ਆ।
ਸੋਨੀ ਜੀ, ਸੋਨੀ ਜੀ ਕਿਵੇਂ ਲੱਗ ਰਿਹਾ ਤੁਹਾਨੂੰ?
ਸੋਨੀ ਜੀ ਰੋਲਾ ਬੁਲਾ, ਸੋਨੀ ਜੀ ਨੇ ਪੱਚੀ ਕਿਲੋ ਚੱਕਿਆ ਹੋਇਆ ਕਹਿੰਦੇ ਇਸ ਟਾਈਮ। ਸੋਨੀ ਜੀ ਬਹੁਤ ਤੰਗ ਆ। ਨਹੀਂ ਦੋ
ਪਰਵਾਨ ਚੜਾਇਆ ਬੇੜੇ, ਸਭ ਪਰਵਾਨ ਚੜਾਇਆ ਬੇੜੇ।
ਬਾਕੀ ਠੀਕ ਆ, ਅੱਜ ਥੋੜੀ ਭੀੜ ਜ਼ਿਆਦਾ ਕਿਉਂਕਿ ਛੁੱਟੀਆਂ ਹੈ ਨਾ ਐਸ ਐਕਸਪੈਕਟਡ, ਤੇ ਪਰ ਇੱਥੇ ਹਮੇਸ਼ਾ ਹੀ ਆ ਕੇ ਚੰਗਾ ਹੀ ਲੱਗਦਾ। ਮੈਂ ਤੇ ਇਹੀ ਸੋਚੀ ਜਾਂਦਾ ਵੀ ਪਾਣੀ ਆਈ ਕਿੱਥੋਂ ਜਾਂਦਾ ਇੰਨਾ, ਮੀਂਹ ਤੇ ਪੈ ਨਹੀਂ ਰਿਹਾ। ਬਹੁਤ ਸੋਹਣਾ ਉਹ ਸਪੈਦੇ ਵੇ ਉੱਪਰ ਕਿੱਦਾਂ ਉਹਦੀਆਂ ਜੜ੍ਹਾਂ ਵਿੱਚੇ ਵਿੱਚ ਕੀ ਸਮਾਈਆਂ ਪਈਆਂ ਹਨਾ। ਯਾਰ ਕੁਦਰਤੀ ਆ, ਕਿਤੇ ਕਿਸੇ ਨੇ ਬਣ- ਬਣਾਇਆ, ਕਿਸੇ ਨੇ ਆਪ ਕਿਤੇ, ਸਾਰਾ ਕੁਦਰਤ ਨੇ ਮਤਲਬ ਵੀ ਆਪਣੇ ਆਪ ਹੀ ਲੌਕਿਕ ਨਜ਼ਾਰਾ ਬਣਿਆ ਪਿਆ। ਵਾਹ।
ਹਜੂ ਕਿੱਦਾਂ ਲੱਗਾ ਤੈਨੂੰ ਇੱਥੇ ਆ ਕੇ? ਵਧੀਆ ਲੱਗਾ?
ਨਹੀਂ ਓਏ।
ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗਦਾ, ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗਦਾ ਇੱਥੇ। ਆ
ਕੀ ਕਹਾਂ, ਬੱਸ ਹੋ ਗਈ ਆ ਆਉਂਦਿਆਂ ਦੀ, ਪਰ ਹੁਣ ਜਿਹੜਾ ਫਿਕਰ ਆ ਉਹੀ ਆ ਵੀ ਵਾਪਸ ਕਿੱਦਾਂ ਜਾਣਾ ਇੰਨੀ ਨੀ।
ਭੀੜ ਗੱਲ ਹੀ ਇੰਨੀ ਜ਼ਿਆਦਾ।
ਅੱਜ ਅੱਜ ਔਖਾ, ਅੱਜ ਇਸ਼ਨਾਨ ਕਰਨਾ ਔਖਾ ਵਾ। ਮੱਸਿਆ ਤੇ ਕੱਲਾ ਮੱਥਾ ਟੇਕਿਆ
ਅੱਜ ਮੱਸਿਆ ਵਾ, ਤਾਂ ਕਰਕੇ ਭੀੜ ਜ਼ਿਆਦਾ ਹੈ। ਦੇਖੋ ਇੱਧਰੋਂ ਦਿਖਾਉਣੇ ਤੁਹਾਨੂੰ ਥੋੜਾ ਜਿਹਾ, ਝਰਨੇ ਵੱਲ ਜਾ ਰਹੇ ਹਾਂ।
ਭਰਾਵਾ ਇੱਕ ਦਿਹਾੜੀ ਢਾਈ ਸੌ ਦੀ ਆ, ਜੇ ਦੇਖੀ ਤੇ ਕਿੰਨੇ ਦਿਹਾੜੀਆਂ ਵੇਸਟ ਹੁੰਦੀਆਂ। ਮੈਂ ਕਿਹਾ ਹਰੀਆਂ ਪੂੜੀਆਂ ਬਣਾ ਕੇ ਲਿਆਂਦੀਆਂ ਤੁਹਾਡੇ, ਇੰਨਾ ਜ਼ੋਰ ਲੱਗਣ ਤੋਂ ਬਾਅਦ ਉਹ ਖਾਣਗੇ ਤੁਹਾਨੂੰ ਹੁਣ ਆਜੋ।
ਹੁਣ ਬੰਦੇ ਉੱਪਰ ਜਾ ਰਹੇ ਆ ਤੇ ਪੂਰੀ ਮਸ਼ੀਨਾਂ ਦੇ ਪੂਰੇ ਜ਼ੋਰ ਲੱਗਣ ਦੇ। ਉਹ ਉਧਰੋਂ ਆਏ ਆ।
ਚੜਦਾ ਉਹਦੇ ਡੇਲੇ ਬਾਹਰ ਹੋਣੇ ਤਾਂ ਨੂੰ ਜਾਣਾ ਵਾ ਜਿੰਨੀ ਚੜਾਈ।
ਹੋਰ ਸਾਹ ਦੇਖੋ ਕਿਵੇਂ ਚੜ ਗਿਆ। ਤੁਰੇ ਆਏ ਥੱਲੋਂ ਹੋ ਆਏ ਆ ਤੇ ਆਹ ਪੁਆਇੰਟ ਲਾਸਟ ਹੈ ਜਿੱਥੇ ਰੁਕ ਰਹੇ ਆ, ਤੁਰ ਕੇ ਜਾ ਰਹੇ ਸਾਰੇ। ਪਸੀਨਾ ਪਸੂਨਾ ਆਇਆ ਪੂਰਾ। ਤੁਹਾਨੂੰ ਦਿਖਾਉਣਾ ਮਾੜਾ ਜਿਹਾ ਮੈਂ ਕਿੱਥੇ ਆ।
ਆਪਣਾ ਆਪਣਾ ਸਮਾਨ ਲੋਡ ਕਰਦੇ ਹੋਏ ਗੱਡੀਆਂ 'ਚ।
ਪੁੱਤ ਕੁਰਬਾਨ ਦੇ ਤੈਨੂੰ ਦਿਖਾ ਦਿੰਨੀ ਆ।
Poultry park.
ਹਾਂਜੀ, ਢਿੱਡ ਵਾਲੇ ਬਾਦਸ਼ਾਹ।
ਹੈਗੀ ਹੈਗੀ ਆ, ਹਾਂ ਹੈਗੀ ਟਾਇਲਟ।
ਹੈਗੀ ਟਾਇਲਟ? ਅੱਛਾ ਠੀਕ ਹੈ।
ਉਹ ਯਾਰ ਨਿਆਣੇ ਦਾ ਔਖਾ ਆ।
ਟਾਇਲਟਾਂ ਲੱਭਦੇ ਹੋਏ ਟੂਰ ਗਾਈਡਰ ਕਹਿੰਦੇ ਪਟਾਕਿਆਂ ਦਾ ਜ਼ੋਰ ਪੈ ਗਿਆ ਇੱਧਰ।
ਖਾਦਾ ਕੁਝ ਨਹੀਂ ਤੇ ਟਾਇਲਟ।
ਪਟਾਕਿਆਂ ਦਾ ਜ਼ੋਰ ਪੈ ਗਿਆ। ਇੱਕ ਪਟਾਕਾ।
ਐਪਲ ਪਾਰਕ ਐਪਲ ਪਾਰਕ ਵਧੀਆ ਭਾਜੀ, ਉੱਥੇ ਆਪਾਂ ਸਟੇ ਕਰਦੇ।
ਠੀਕ ਹੈ ਭਾਜੀ, ਆ ਜਾਓ। ਉਧਰ ਟੂਰ ਗਾਈਡ ਸਾਹਿਬ ਪਟਾਕੇ ਲੱਭ ਰਹੇ ਆ, ਕਹਿੰਦੇ ਪਟਾਕੇ ਉਧਰਲੇ ਪਾਸੇ, ਉਧਰਲੇ ਪਾਸੇ।
ਸੋਨਾ ਦਾ ਸੋਨਾ ਦਾਨ ਕਰਨਾ।
ਸੋਨਾ ਦਾਨ ਕਰਨਾ ਕਹਿ ਰਹੇ ਆ। ਲੱਦ ਲਿਆ ਸਮਾਨ ਸਾਰਾ ਤੁਸੀਂ? ਲੋਡ ਲੋਡ ਲੱਭ ਲਿਆ, ਰਨ ਦਾ ਲੋਡ ਲੋਡ ਲੱਦ ਲਿਆ ਸਾਰਾ?
ਲੋਡ ਲੱਭ ਲਿਆ, ਕਹਿੰਦੇ ਤੁਰੋ ਤੁਰੋ, ਕਹਿੰਦਾ ਫਿਰ ਸੋਨਾ ਦਾਨ ਕਿ ਸੋਨਾ ਔਰ ਪੋਣਾ।
ਲਓ ਵੀ ਸੰਗਤਾਂ ਆ ਗਈਆਂ ਇੱਕ ਨਵੇਂ ਪਾਰਕ ਦੇ ਵਿੱਚ। ਆ ਲਓ ਜੀ ਖਾਣ ਵਾਲਾ ਸਮਾਨ ਆ ਆਪਾਂ ਲੈ ਰਮਨ, ਇਹ ਆਪਣਾ ਹੀ ਆ ਸਾਰਾ। ਸਭ ਤੋਂ ਬੈਸਟ ਕਹਿੰਦੇ ਆਹੀ ਚੀਜ਼ ਆ ਅੱਜ ਦੀ। ਕਹਿੰਦੇ ਜਿਹੜੇ ਸਾ- ਜੇ ਤੇ ਬਹੁਤ ਸਵਾਦ ਹੋਈ ਫਿਰ ਮੈਂ ਬਣਾਈ ਐ, ਜੇ ਨਹੀਂ ਸਵਾਦ ਹੋਈ ਫਿਰ ਰਮਨ ਨੇ ਬਣਾਈ।
ਆਹ ਦੇਖ ਲਓ ਇਦਾਂ ਦਾ।
ਉਧਰ ਦਹੀਂ ਭੱਲੇ ਵਾਲਾ ਵੀ ਸ਼ਿਕਾਰੀ ਆ ਗਿਆ। ਅੱਜ ਪਾਸਤਾ ਅੱਗੇ ਜਸਪ੍ਰੀਤ ਭੈਣ ਜੀ ਬਣਾਉਂਦੀ ਹੁੰਦੀ ਐ ਤੇ ਅੱਜ ਮੈਂ ਬਣਾਇਆ ਹੈ।
ਨਹੀਂ ਕਿੱਥੇ ਪਰ
ਅੱਜ ਮੈਂ ਬਣਾਇਆ ਵਾ ਪਾਸਤਾ। ਕਿੱਧਰ ਲਿਆਈ ਜਾਂਦੇ ਆ? ਇੱਥੇ ਲਾ ਦੇ ਉੱਥੇ। ਆ ਜਾਓ ਅੱਗੇ, ਲਿਆਓ ਥੋੜਾ ਜਿਹਾ ਸਮਾਨ। ਆ ਜਾ ਰਮਨ। ਲਓ ਵੀ ਇੱਧਰ ਪੂਰਾ ਰੰਗਾ ਰੰਗ ਪ੍ਰੋਗਰਾਮ ਚੱਲੂਗਾ, ਖੇਡ ਵੀ ਇੱਥੇ ਹੀ ਹੋ ਜਾਣਾ ਬਸ। ਠੀਕ ਹੈ, ਠੀਕ ਹੈ ਨਾ? ਲਓ ਵੀ ਬਿੱਠ ਸਪੈਸ਼ਲਿਸਟ ਕਹਿੰਦਾ ਬਿੱਠਾਂ ਵਾਲਾ ਫਲੇਵਰ ਚੱਲੂ। ਕਹਿੰਦੇ ਸਾਰਿਆਂ ਨੂੰ ਪੁੱਛੋ ਪਹਿਲਾਂ ਖਾਣ ਨੂੰ ਕੀ ਕੀ ਲਿਆਏ। ਵੀ ਬਲਜਿੰਦਰ ਸਿੰਘ ਚਾਲ
ਆ ਕੋਈ ਤਗੜੀ ਚੀਜ਼ ਆਈ ਕੋਈ ਸਪੈਸ਼ਲ।
ਬੋਲਾ ਜੀ।
ਹਾਂ ਮੇਰੀ ਗੱਲ ਸੁਣ, ਹਾਂ ਮੈਂ ਕਿਹਾ ਕੋਈ ਇਹ 'ਚ ਕੋਈ ਸਪੈਸ਼ਲ ਹੀ ਆਇਆ ਮਾਲ।
ਆ ਆ ਗਿਆ ਭੱਲਿਆਂ ਦਾ ਦੁਸ਼ਮਣ, ਭੱਲਿਆਂ ਦਾ ਦੁਸ਼ਮਣ ਭਾਜੀ।
ਬੰਦੀ ਭਾਜੀ ਪਾਸਤਾ ਖਾਓਗੇ?
ਭਾਜੀ
ਅਸੀਂ ਸਭ ਕੁਝ ਚੱਕ ਦਾਂਗੇ, ਸਭ ਕੁਝ, ਛੱਡਣਾ ਕੁਝ ਨਹੀਂ।
ਇਹ ਕੀ ਕਰਨ ਲੱਗਾ?
ਹਾਂਜੀ, ਮੈਂ ਤਾਂ ਚਾਹ ਪੀਣੀ ਸੀ ਪਰ ਬਾਪੂ ਜੀ ਕਹਿੰਦੇ ਅਜੇ ਠਹਿਰ ਕੇ ਪੀਣੇ ਆ।
ਇੱਕ ਵਾਰੀ ਅੰਕਲ ਬਲਜਿੰਦਰ ਸਿੰਘ ਇਦਾਂ ਹੀ ਚਾਹ ਬਣਾਉਣ ਲੱਗਾ, ਇੱਕ ਪਾਰਕ 'ਚ ਆਪਾਂ ਗਏ ਸੀ ਤੇ ਉੱਥੋਂ ਨਾ ਪਾਣੀ ਭਰ ਲਿਆ, ਇੱਕ ਟੂਟੀ ਲੱਗੀ ਸੀ, ਉੱਥੋਂ ਪਾਣੀ ਭਰ ਲਿਆ ਤੇ ਉਹ ਪਾਣੀ ਐਕਚੁਅਲੀ ਉਹ ਟੂਟੀ ਕੁੱਤਿਆਂ ਵਾਲੀ ਸੀ। ਕੁੱਤੇ ਕੁੱਤਿਆਂ ਵਾਲੇ ਪਾਣੀ, ਕੁੱਤਿਆਂ ਵਾਲੇ ਪਾਣੀ ਨਾਲ ਚਾਹ ਬਣਾਈ ਸੀ ਇੱਕ ਵਾਰੀ।
ਟਾਈਮ ਸਾਰਨਾ।
ਟਾਈਮ ਸਾਰਨਾ। ਇੱਧਰ ਬਾਗੇ ਨੇਰ ਪੈ ਗਿਆ, ਪਤਾ ਨਹੀਂ ਕਹਿੰਦੇ ਕੀ ਕੀ ਖੁੱਲ ਗਿਆ, ਕਹਿੰਦੇ ਆਹ ਤੇ ਪਤਾ ਨਹੀਂ ਕੌਣ ਲੈ ਗਿਆ ਬੈਸਟ ਚੀਜ਼ ਬਣਾ ਕੇ। ਆ ਮੱਖੀਆਂ ਦੂਜੀਆਂ ਹੀ ਲੱਗਦੀਆਂ ਮੈਨੂੰ ਜਿਹੜੀਆਂ ਰੂੜੀ ਦੇ ਹੁੰਦੀਆਂ।
ਥੋੜਾ ਸਜਾਵਟ ਨਾ ਕਰੋ ਥੋੜੀ ਯਾਰ।
ਸੇਲ ਸੇਲ ਸੇਲ, ਲੰਗਰ ਦੀ ਸੇਲ, ਸੱਤ ਪ੍ਰਕਾਰ ਦੇ ਲੰਗਰ ਹੈ, ਜਿਹੜਾ ਮਰਜ਼ੀ ਖਾਓ। ਵੇਖੋ ਬਹੁਤ ਸਾਰੀਆਂ ਵੈਰਾਈਟੀਆਂ ਬਣੀਆਂ ਨੇ। ਆਜੋ ਆਜੋ।
ਲੱਗ ਪਏ ਸਾਰੀ ਜਨਤਾ, ਰਗੜਾ ਤੇ ਰਗੜਾ ਚੱਲ ਰਿਹਾ।
ਚਿਕਨ ਟੀ ਚਿਕਨ ਪਟੀਕਾ ਕਰਨ।
ਦਿੜ ਗਿਆ, ਦਿੜ ਗਿਆ ਸਾਰਾ ਕੁਝ।
ਖੁੱਲ ਕੇ ਢੱਕਣ, ਖੋਲ ਕੇ ਢੱਕਣ।
ਤੁਸੀਂ ਆਪਣੇ ਘਰੋਂ ਜੋ ਲਿਆਏ ਪਹਿਲਾਂ ਉਹੀ ਖਾਣ ਲੱਗ ਪਏ ਸਾਰਿਆਂ ਨੂੰ।
ਆਪ ਬਣਾ ਕੇ ਆਪ ਖਾਈਏ, ਜ਼ਿਆਦਾ ਮਜ਼ਾ ਆਉਂਦਾ।
ਅੰਦਰ ਲੱਗਾ ਪਹਿਲਾਂ ਆਪਣੇ ਟੈਂਟ ਟੁੰਟ ਲਾਉਣ ਛਾਵੇਂ ਹੀ। ਇੱਧਰ ਮੈਗੀ ਬਣ ਰਹੀ ਹੈ। ਬੈਸਟ ਚੀਜ਼ ਕਹਿੰਦਾ ਖਾ ਰਿਹਾ ਮਨਦੀਪ, ਬੈਸਟ।
ਬੈਸਟ ਹੀ ਆ, ਸਹੀ ਗੱਲ ਹੈ।
ਵੱਖਰੇ ਬੈਠੇ ਇੱਧਰ ਅੰਕਲ ਦੇ ਨਾਲ ਬਹਿ ਕੇ ਰਮਨ ਖਾ ਰਹੀ ਹੈ। ਹੋਰ ਬਹੁਤ ਵਧੀਆ ਗੱਲ ਹੈ। ਲਓ ਜੀ, ਕੈਮਰਾ ਲਾਤਾ ਸੀ। ਪੂਰੀਆਂ ਛੋਲੇ ਬਣਾ ਕੇ ਲਿਆਏ ਆ ਜੈਸ ਜੈਸਮੀਨ ਤੇ ਸਿੰਦਾ। ਆਪਾਂ ਬਣਾ ਕੇ ਲਿਆਏ ਦੋ ਜਣੇ ਆ ਪਾਸਤਾ। ਅੰਕਲ ਹੁਣੇ ਤੇ ਮਨਦੀਪ ਹੁਣੇ ਬਣਾ ਕੇ ਲਿਆਏ ਦਹੀਂ ਭੱਲੇ। ਦਹੀਂ ਭੱਲੇ ਕਹਿੰਦੇ ਬੈਸਟ ਹੀ ਆ। ਦੇਖੋ ਬਣ ਦੇਖੋ ਬਣਦਾ ਕੀ ਹੁਣ।
ਅੰਕਲ ਜੀ, ਆਂਟੀ ਨੇ ਬਣਾਏ।
ਦੋਹਾਂ ਨੇ ਬਣਾ।
ਹੁਣ ਤਾਂ ਵੀ ਸ਼ੁਕਰ ਹੈ। ਹੈਲੋ,
ਅੱਛਾ, ਇਹਨੂੰ ਟੱਕਰ ਗਈ ਅੱਜ, ਅੱਜ ਉਹ ਵੱਖਰੀ ਤੁਰੀ ਫਿਰਦੀ।
ਮੈਗੀ ਖਾਂਦੇ ਅਰਲੀ?
ਹਾਂਜੀ ਹਾਂਜੀ ਹਾਂਜੀ, ਮੈਗੀ ਖਾਈਏ।
You like Maggi?
ਇੱਕ ਹੀ ਬਾਈਟ ਆ ਮੰਮਾ ਇੱਕ।
ਅ ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ।
ਇਹ ਵੀ ਨਹੀਂ ਪਾਉਣਾ, ਮੈਂ ਸਿੱਧੀ ਗੱਲ ਪਾਉਣੀ ਆ। ਕੈਮਰਾ ਖੋਲਦਾ, ਸਤਿ ਸ੍ਰੀ ਅਕਾਲ ਦੇ ਹੋ ਜਾਂਦਾ। ਚੱਲ।
ਮੈਂ ਕਿਹਾ ਸਾਰੀਆਂ ਚੀਜ਼ਾਂ ਖਾ ਲਈਆਂ ਨੇ, ਪਰ ਬਿਸ਼ੰਬਰ ਸਿੰਘ ਵੱਲੋਂ ਜਿਹੜਾ ਪਾਸਤਾ ਬਣਾਇਆ ਗਿਆ ਬਹੁਤ ਸਵਾਦ ਆ।
ਵਾਹ, I like it.
ਮੈਂ ਦੁਬਾਰਾ ਤੋਂ ਕਹਿਣਾ ਚਾਹੁੰਦਾ, ਇੱਕ ਵਾਰੀ ਖੜਾ ਹੋ ਕੇ thank you ਜੱਟੂ, ਸਵਾਦ ਲਿਆ ਤਾ।
ਤੈਨੂੰ
ਸਭ ਤੋਂ ਵਧੀਆ ਵੈਰਾਈਟੀ ਬਣੀ ਪਾਸਤਾ, ਆਪਣੇ ਬਿਸ਼ੀ ਭਾਜੀ ਨੇ ਸਪੈਸ਼ਲ ਆਪਣੇ ਹੱਥਾਂ ਨਾਲ ਬਣਾ ਕੇ ਲਿਆਂਦਾ ਤੇ ਨਜ਼ਾਰਾ ਆਇਆ ਪਾਸਤਾ ਖਾ ਕੇ। ਵਾਹ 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 ਵਾਹ, thank you ਭਾਜੀ।
ਇਹ ਮੈਨੂੰ ਐਂ ਲੱਗਣਾ ਪਿਆ ਧੱਕੇ ਨਾਲ ਵੀਡੀਓ ਬਣਾਈ ਜਾ ਰਹੀ।
ਨਾ ਨਾ, ਪਾਸਤਾ ਬਹੁਤ ਸਵਾਦ ਬਣਿਆ ਨਾ, ਬਹੁਤ ਜ਼ਿਆਦਾ ਸਵਾਦ ਬਣਿਆ। ਕਹਿੰਦੇ ਪਾਸਤਾ ਬਹੁਤ ਸਵਾਦ ਬਣਿਆ। ਨਹੀਂ ਸਵਾਦ,
ਧੱਕਾ ਹੈ ਜੀ, ਧੱਕਾ ਤੇ ਨਿਰਾ ਹੀ ਧੱਕਾ ਹੈ।
ਨਾ ਨਾ, ਸਵਾਦ ਬਣਿਆ। ਓ ਸ਼ਾਟ, ਗੁੱਡ ਸ਼ਾਟ, ਓ ਸ਼ਾਟ। ਅਰੇ ਕੱਢ। ਆ ਵਲੌਗ ਦੀ ਸਮਾਪਤੀ ਕਰਨ ਲੱਗੇ ਆ। ਕ੍ਰਿਕਟ ਖੇਡ ਲਈ ਹੈ, ਚਾਹ ਰਹਿ ਗਈ ਸੀ, ਉਹ ਪੀ ਰਹੇ ਆ ਬੰਦੇ ਸਾਰੇ। ਜੇ ਕੋਈ ਹੋਰ ਕਲਿੱਪ ਐਡ ਕਰਨਾ ਹੋਇਆ ਤਾਂ ਕਰ ਦਾਂਗੇ, ਨਹੀਂ ਤੇ ਗੁੱਡ ਬਾਏ ਸਾਰਿਆਂ ਨੂੰ। ਜੇ ਵਧੀਆ ਲੱਗਾ ਸਬਸਕ੍ਰਾਈਬ ਕਰਿਓ, ਲਾਈਕ ਕਰ ਦਿਓ ਵੀਡੀਓ ਨੂੰ। Thank you very much and good bye.